ਨਵਜੋਤ ਸਿੰਘ ਸਿੱਧੂ ਲਗਾਤਾਰ ਰੈਲੀਆਂ ਕਰ ਰਹੇ ਨੇ ਤੇ ਕੱਲ ਉਹਨਾਂ ਵੱਲੋਂ ਮੋਗਾ ਦੇ ਵਿੱਚ ਰੈਲੀ ਰੱਖੀ ਗਈ ਹੈ, ਪਰ ਰੈਲੀ ਤੋਂ ਪਹਿਲਾਂ ਹੀ ਕਾਂਗਰਸ ਵਰਕਰਾਂ ਵੱਲੋਂ ਬਾਈਕਾਟ ਕਰ ਦਿੱਤਾ ਗਿਆ ਹੈ ਜੀ।
ਇਹਨਾਂ ਦੀ ਜਿਹੜੀ ਹਾਈ ਕਮਾਨ ਹੈ, ਪਤਾ ਨਹੀਂ ਉਹ ਹਾਈ ਕਮਾਨ ਹੈ, ਲੋ ਕਮਾਨ ਹੈ, ਕਿਹੜੀ ਕਮਾਨ ਹੈ, ਉਹ ਸਮੇਂ ਸਿਰ ਮਾਮਲੇ ਦੇ ਨਿਪਟਾਰੇ ਨਹੀਂ ਕਰਦੇ। ਇਹੀ ਨੁਕਸਾਨ ਤਾਂ ਇਹਨਾਂ ਨੇ ਮੱਧ ਪ੍ਰਦੇਸ਼ ਦੇ ਵਿੱਚ ਝੱਲਿਆ ਹੋਊਗਾ, ਰਾਜਸਥਾਨ 'ਚ ਝੱਲਿਆ, ਨਹੀਂ ਕਰਦੇ
ਜੀ। ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਉਹਨਾਂ ਦੀ ਕਹਿੰਦੇ ਕੇਂਦਰ ਦੀਆਂ ਨੀਤੀਆਂ ਨੇ ਉਹ ਪੰਜਾਬ ਦੇ ਖਿਲਾਫ ਨੇ ਤੇ ਕਿਸਾਨਾਂ ਦੇ ਖਿਲਾਫ ਆ, ਉਹਨਾਂ ਦੇ ਚੱਲਦੇ ਉਹਨਾਂ ਵੱਲੋਂ ਹੱਲਾ ਬੋਲ ਰੋਸ ਮਾਰਚ ਕੀਤਾ ਜਾਵੇਗਾ ਜੀ 26 ਜਨਵਰੀ ਨੂੰ
ਸੰਯੁਕਤ ਕਿਸਾਨ ਮੋਰਚਾ ਪਹਿਲਾਂ ਐਲਾਨ ਕਰ ਚੁੱਕਿਆ ਕਿ ਉਸ ਦਿਨ ਟਰੈਕਟਰ ਮਾਰਚ ਹੋਵੇਗਾ
ਜੀ।
26 ਜਨਵਰੀ ਵਾਲੇ ਦਿਨ। ਕਰੋ, ਕੌਣ ਤੁਹਾਨੂੰ ਰੋਕਦਾ?
ਗੁਰਮੀਤ ਰਾਮ ਰਹੀਮ ਦੀ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਮੁੜ ਤੋਂ ਪੈਰੋਲ ਮਿਲ ਗਈ ਹੈ ਜੀ, 50 ਦਿਨ ਲਈ ਉਹ ਬਾਹਰ ਆ ਰਹੇ ਨੇ ਤੇ ਜਿਹਦੇ ਚੱਲਦੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਇਹਦੀ ਨਿਖੇਧੀ ਕੀਤੀ ਗਈ ਹੈ ਕਿ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ ਤੇ ਬੰਦੀ ਸਿੰਘਾਂ ਨੂੰ ਨਾ ਰਿਹਾਈ ਦਿੱਤੀ ਜਾ ਰਹੀ ਹੈ ਤੇ ਨਾ ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ ਜੀ।
ਮਸਲਾ ਬਿਲਕੁਲ ਠੀਕ ਉਠਾਇਆ ਉਹਨਾਂ ਨੇ, ਪਰ ਕਦੇ ਠੰਡੇ ਪਾਣੀ ਦੇ ਚਾਰ ਮੱਗ ਸਿਰ 'ਚ ਪਾ ਕੇ ਇਹ ਸੋਚਣਾ ਚਾਹੀਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੀ, ਜਿਹੜੇ ਸਾਡੇ ਵਾਸਤੇ ਸਰਵਉੱਚ ਨੇ, ਇਹ ਪੋਜੀਸ਼ਨ ਹੋਈ ਕਿਉਂ ਹੈ, ਸਥਿਤੀ ਹੋਈ ਕਿਉਂ ਹੈ, ਜ਼ਿੰਮੇਵਾਰ ਕੌਣ ਹੈ?
ਐਸਜੀਪੀਸੀ ਦੇ ਮੈਂਬਰ ਸੀ, ਉਹਨਾਂ ਦਾ ਸੁਪੁੱਤਰ ਸੀਗਾ ਜੋ ਕਿ ਹਰਮੰਦਰ ਸਾਹਿਬ ਦੇ ਗੋਲਕ ਦੇ ਜੋ ਪੈਸੇ ਸੀ ਉਹ ਗਿਣੇ ਜਾ ਰਹੇ ਸੀ ਇਮਾਰਤ ਦੇ ਵਿੱਚ, ਤਾਂ ਜਦੋਂ ਤਲਾਸ਼ੀ ਲਈ ਗਈ ਤਾਂ ਢਿੱਲੋਂ ਸਾਹਿਬ ਦੀ ਜੇਬ ਦੇ ਵਿੱਚੋਂ 20,000 ਰੁਪਏ ਨਿਕਲਿਆ, ਕਾਬੂ ਕਰ ਲਿਆ ਗਿਆ ਤੇ ਉਸ ਲੜਕੇ ਨੂੰ ਬਰਖਾਸਤ ਵੀ ਕਰ ਦਿੱਤਾ ਗਿਆ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜੇ ਇਹੋ ਜਿਹੇ ਗੁਨਾਹਗਾਰ ਉੱਥੇ ਬੈਠੇ ਐ, ਇਹਦੀ ਇੱਕ ਉੱਚ ਪੱਧਰੀ ਪੜਤਾਲ ਹੀ ਕਰਾ ਲਓ।
27 ਦਸੰਬਰ ਨੂੰ ਮਾਈਨਿੰਗ ਨੂੰ ਲੈ ਕੇ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਢਿੱਲੋਂ ਸਾਹਿਬ ਉਹੀ ਵਿਅਕਤੀ 18 ਜਨਵਰੀ ਨੂੰ ਮੰਤਰੀ ਦੇ ਘਰੇ ਪੁੱਤਰ ਦੇ ਵਿਆਹ 'ਚ ਦਿਖਾਈ ਦਿੱਤਾ ਜੀ। 26 ਜਨਵਰੀ ਦੇ ਉੱਤੇ 14 ਪੁਲਿਸ ਕਰਮੀਆਂ ਨੂੰ ਸਨਮਾਨ ਕੀਤਾ ਜਾਵੇਗਾ ਜੀ।
ਜਿਹੜੇ ਪੁਲਿਸ ਕਰਮਚਾਰੀਆਂ ਨੇ ਸਹੀ ਰੂਪ ਦੇ ਵਿੱਚ ਆਪਣੀ ਡਿਊਟੀ ਵਧੀਆ ਨਿਭਾਈ ਹੈ, ਮਹਿਕਮੇ ਦਾ ਨਾਂ ਚਮਕਾਇਆ ਹੈ, ਉਹਨਾਂ ਨੂੰ ਸਨਮਾਨਿਤ ਕਰਨਾ ਬਿਲਕੁਲ ਠੀਕ ਹੈ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਘਰੇ ਮੀਟਿੰਗ ਚੱਲ ਰਹੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਪਹੁੰਚੇ ਹੋਏ ਨੇ ਤੇ ਐਮਪੀ ਨੇ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਵੀ ਉੱਥੇ ਪਹੁੰਚੇ ਨੇ।
ਭਗਵੰਤ ਮਾਨ ਕਹਿੰਦਾ 13-0, ਅਰਵਿੰਦ ਕੇਜਰੀਵਾਲ ਤੇ ਖੜਗੇ ਸਾਹਿਬ ਕਹਿੰਦੇ ਆ ਕਿ ਸਾਡਾ ਅਸੀਂ ਵਿਚਾਰ ਕਰ ਰਹੇ ਹਾਂ, ਇਹਦੇ ਤੇ ਕਰਾਂਗੇ ਗੱਲਬਾਤ।
ਬਿਲਕੁਲ ਬਾਨੋ ਕੇਸ ਦੇ ਵਿੱਚ ਜਿੱਥੇ ਇੱਕ ਬੜੀ ਵੱਡੀ ਕੋਰਟ ਦਾ ਫੈਸਲਾ ਸੁਣਾਇਆ ਗਿਆ ਸੀ, ਉੱਥੇ ਹੁਣ ਕਿਹਾ ਗਿਆ ਕਿ ਦੋਸ਼ੀ ਨੇ ਉਹਨਾਂ ਨੂੰ ਕੱਲ੍ਹ ਤੱਕ ਆਤਮ ਸਮਰਪਿਤ ਕਰਨਾ ਪਵੇਗਾ ਜੀ।
ਇੱਕ ਦਰਖਾਸਤ ਪਾਈ ਸੀ, ਸਾਨੂੰ ਆਤਮ ਸਮਰਪਣ ਲਈ ਸਮਾਂ ਦਿੱਤਾ ਜਾਵੇ, ਪਰ ਮਾਨਯੋਗ ਸੁਪਰੀਮ ਕੋਰਟ ਉਹਨਾਂ ਨੇ ਉਹੀ ਜਸਟਿਸ ਬੀਵੀ ਨਾਗਰਤਨਾ ਤੇ ਉਜਵਲ ਭੂਈਆਂ ਇਹਨਾਂ ਦਾ ਡਬਲ ਬੈਂਚ ਸੀ, ਉਹਨਾਂ ਨੇ ਸਪਸ਼ਟ ਤੌਰ ਤੇ ਕਹਿਤਾ ਕਿ ਨਹੀਂ।
ਜੀ, ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਨਵਜੋਤ ਸਿੰਘ ਸਿੱਧੂ ਲਗਾਤਾਰ ਰੈਲੀਆਂ ਕਰ ਰਹੇ ਨੇ ਤੇ ਕੱਲ ਉਹਨਾਂ ਵੱਲੋਂ ਮੋਗਾ ਦੇ ਵਿੱਚ ਰੈਲੀ ਰੱਖੀ ਗਈ ਹੈ, ਪਰ ਰੈਲੀ ਤੋਂ ਪਹਿਲਾਂ ਹੀ ਕਾਂਗਰਸ ਵਰਕਰਾਂ ਵੱਲੋਂ ਬਾਈਕਾਟ ਕਰ ਦਿੱਤਾ ਗਿਆ ਹੈ ਜੀ।
ਦੇਖੋ, ਜਦੋਂ ਇੱਕ ਸੁਰਤਾ ਨਾ ਹੋਵੇ, ਪਰਿਵਾਰਾਂ 'ਚ ਪਾਟੋ ਧਾੜ ਹੋਵੇ, ਮੈਂ ਅਕਸਰ ਕਿਹਾ ਕਰਦਾ ਕਿ ਜਿਹੜੀਆਂ ਰੋ ਕੇ ਘੋੜੀ ਚੜ੍ਹਦੇ ਨੇ ਉਹ ਕਦੇ ਡੋਲੇ ਵਿਆਹ ਕੇ ਨਹੀਂ ਮੁੜਦੇ ਹੁੰਦੇ। ਇਹਨਾਂ ਦੀ ਜਿਹੜੀ ਹਾਈ ਕਮਾਨ ਹੈ, ਪਤਾ ਨਹੀਂ ਉਹ ਹਾਈ ਕਮਾਨ ਹੈ, ਲੋ ਕਮਾਨ ਹੈ, ਕਿਹੜੀ ਕਮਾਨ ਹੈ, ਉਹ ਸਮੇਂ ਸਿਰ ਮਾਮਲੇ ਦੇ ਨਿਪਟਾਰੇ ਨਹੀਂ ਕਰਦੇ। ਇਹੀ ਨੁਕਸਾਨ ਤਾਂ ਇਹਨਾਂ ਨੇ ਮੱਧ ਪ੍ਰਦੇਸ਼ ਦੇ ਵਿੱਚ ਝੱਲਿਆ ਹੋ, ਰਾਜਸਥਾਨ 'ਚ ਝੱਲਿਆ, ਨਹੀਂ ਕਰਦੇ
ਜੀ।
ਇਹੀ ਕੁਛ ਜਿਹੜਾ ਪੰਜਾਬ ਹੈ ਇਹਦੇ ਵਿੱਚ ਹੋ ਰਿਹਾ। ਕਿਉਂ ਨਹੀਂ ਇਹਨਾਂ ਨੂੰ ਬੁਲਾ ਕੇ ਇਹ ਇਕੱਠੇ ਬਹਾਉਂਦੇ? ਇਹ ਜਿੰਨੇ ਮੂੰਹ ਨੇ ਉਨੀਆਂ ਦਿਸ਼ਾਵਾਂ ਵਿੱਚ ਤੁਰੇ ਫਿਰਦੇ ਨੇ, ਕੀ ਕਾਰਨ ਹੈ? ਅਨੁਸ਼ਾਸਨਹੀਨ ਜਿਹੜੀ ਹੈ ਉਹ ਕਦੇ ਬਰਦਾਸ਼ਤ ਨਹੀਂ ਹੁੰਦੀ। ਅਨੁਸ਼ਾਸਨ ਦਾ ਪਾਠ ਸਾਰਿਆਂ ਨੂੰ ਪੜ੍ਹਨਾ ਚਾਹੀਦਾ, ਭਾਵੇਂ ਉਹ ਨਵਜੋਤ ਸਿੱਧੂ ਹੋਵੇ, ਪ੍ਰਤਾਪ ਸਿੰਘ ਬਾਜਵਾ ਹੋਵੇ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਵੇ। ਤੁਸੀਂ ਕੀ ਦਰਸਾਉਣਾ ਚਾਹੁੰਦੇ ਹੋ ਇਕੱਲੇ ਇਕੱਲੇ ਅਲੱਗ-ਅਲੱਗ ਚੱਲ ਕੇ? ਨਵਜੋਤ ਸਿੰਘ ਸਿੱਧੂ ਨੇ ਜਿੱਦਣ ਦਵਿੰਦਰ ਯਾਦਵ ਕੋਲੇ ਮਸਲਾ ਉਠਾਇਆ, ਉਹ ਕਹਿੰਦਾ ਮੇਰੇ ਧਿਆਨ 'ਚ ਹੈ। ਰਾਜਾ ਵੜਿੰਗ ਸਾਹਿਬ ਕਹਿੰਦੇ ਤੂੰ 21 ਵਾਲੀ ਰੈਲੀ ਕਰਕੇ ਦਿਖਾ, ਫਿਰ ਵੇਖਦੇ ਹਾਂ ਨਿਸ਼ਾਨੇ ਰਾਜੇ ਵੜਿੰਗ ਤੇ।
ਜੀ।
ਕੋਈ ਸਮਾਂ ਹੁੰਦਾ ਸੀ ਕਿ ਰਾਜਾ ਵੜਿੰਗ ਜੀ ਗੱਡੀ ਚਲਾਉਂਦੇ ਹੁੰਦੇ, ਸਿੱਧੂ ਸਾਹਿਬ ਤਾਂ ਨਾਲ ਬਹਿੰਦੇ ਸੀ। ਸੋ ਨਵਜੋਤ ਸਿੰਘ ਸਿੱਧੂ ਨੇ ਜੇ ਕਾਂਗਰਸ ਪਾਰਟੀ ਦੇ ਵਿੱਚ ਚੱਲਣਾ ਜਾਂ ਇਹਨਾਂ ਦੀ ਹਾਈ ਕਮਾਨ ਹੈ ਜਿਹੜੀ, ਉਹ ਇਸ ਤਰ੍ਹਾਂ ਦਾ ਨਿਰਧਾਰਤ ਕਰ ਦੇਵੇ ਕਿ ਵੱਖ-ਵੱਖ ਥਾਵਾਂ ਤੇ ਇਹ ਆਗੂ ਆਪੋ ਆਪਣੀਆਂ ਰੈਲੀਆਂ ਕਰਨ।
ਨਵਜੋਤ ਸਿੰਘ ਸਿੱਧੂ ਜਿਹੜੀਆਂ ਪਹਿਲਾਂ ਰੈਲੀਆਂ ਸੀ ਉਹਦੀਆਂ, ਭਾਵੇਂ ਉਹ ਹੁਸ਼ਿਆਰਪੁਰ ਦੀ ਸੀ ਜਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਮਹਿਰਾਜ ਦੀ ਜਾਂ ਕੋਟ ਸ਼ਮੀਰ ਦੀ, ਉੱਥੇ ਤਾਂ ਉਹ ਇਹ ਤਰਕ ਦੇ ਗਿਆ ਕਿ ਮੈਂ ਪਹਿਲਾਂ ਤੋਂ ਰੈਲੀਆਂ ਰੱਖੀਆਂ ਵੀਆਂ ਸੀ।
ਜੀ,
ਕੰਮ ਤੁਸੀਂ ਕਾਂਗਰਸ ਦਾ ਕਰਨਾ ਹੈ, ਇੱਕ ਸੁਰਤਾ ਤੁਹਾਡੇ 'ਚ ਹੈ ਨਹੀਂ ਤੇ ਫਿਰ ਤੁਰੋਗੇ ਕਿਵੇਂ? ਨਤੀਜਾ ਕੀ ਆਊ? ਹਾਈ ਕਮਾਂਡ ਵਾਲੇ ਕਹਿੰਦੇ ਆ ਕਿ ਆਮ ਆਦਮੀ ਨਾਲ ਸਮਝੌਤਾ ਕਰਨਾ, ਚੰਡੀਗੜ੍ਹ 'ਚ ਕਰ ਵੀ ਲਿਆ। ਆਮ ਵਾਲਿਆਂ ਦੇ ਵੱਡੇ ਆਗੂ ਭਾਵੇਂ ਰਾਘਵ ਚੱਢਾ ਹੋਣ, ਸਨੀ ਆਹਲੂਵਾਲੀਆ ਵਗੈਰਾ, ਉਹ ਸਾਰੇ ਇਹਦੇ ਤੇ ਬੜੀ ਪ੍ਰਸ਼ੰਸਾ ਕਰ ਰਹੇ ਆ
ਜੀ
ਕਿ ਸਾਡਾ ਤਾਂ ਬਹੁਤ ਵਧੀਆ ਹੋ ਗਿਆ। ਹੁਣ 23 ਤਰੀਕ ਹੈ, ਸਰਕਾਰ ਨੂੰ ਚੰਡੀਗੜ੍ਹ ਪ੍ਰਸ਼ਾਸਨ ਨੂੰ ਭੇਜਤਾ ਉਹਨਾਂ ਨੇ, ਦਿਓ ਜਵਾਬ ਆ ਕੇ। ਤੁਸੀਂ 6 ਫਰਵਰੀ ਤਰੀਕ ਕਾਹਦੇ ਵਾਸਤੇ ਪਾਈ ਬਈ? 19 ਤਰੀਕ ਨੂੰ ਇਹ ਹੋ ਰਹੀ, 18 ਨੂੰ ਹੋ ਰਹੀ ਸੀ, ਤੁਸੀਂ 6 ਫਰਵਰੀ ਕਿਸ ਖੁਸ਼ੀ 'ਚ ਪਾਈ ਹੈ? ਅੰਕੜੇ ਦੇ ਮੁਤਾਬਕ ਪਤਾ ਹੈ, ਰਾਘਵ ਚੱਢਾ ਇਹੋ ਹੀ ਗੱਲ ਕਹਿੰਦਾ ਨਾ ਕਿ 13 ਸਾਡੇ ਨੇ, 7 ਕਾਂਗਰਸ ਦੇ ਨੇ, 20 ਅਸੀਂ, 35 ਸਾਰੇ ਨੇ
ਜੀ।
ਜੇ ਉਹਨਾਂ ਦੇ 14 ਵੀ ਆ ਜਾਣ, ਅਕਾਲੀਆਂ ਵਾਲਾ ਵੀ ਆ ਜੇ, ਕਿਰਨ ਖੇਰ ਵੀ ਵੋਟ ਪਾ ਦੇ, ਤਾਂ ਵੀ 16 ਬਣਦੇ ਆ, ਉਹਨਾਂ ਨਾਲ 4 ਘੱਟ ਹੈ। ਸੋ ਭਾਰਤੀ ਜਨਤਾ ਪਾਰਟੀ ਦਾ ਜੋ ਉਹ ਤਰੀਕਾ ਹੋਰਨਾਂ ਥਾਵਾਂ ਤੇ ਵਰਤਦੇ ਆ, ਉਹ ਇੱਥੇ ਵੀ ਵਰਤ ਰਹੇ ਸੀ ਕਿ ਰੋਲ ਘਚੋਲਾ ਪਾ ਲਓ, ਇੱਕ ਅੱਧਾ ਇੱਧਰੋਂ ਖਿਸਕਾ ਲਓ, ਇੱਧਰੋਂ ਖਿਸਕਾ ਲਓ ਤੇ ਆਪੋ ਆਪਣੇ ਬਣਾ ਲਓ। ਪਰ ਹੁਣ ਜਦੋਂ ਹਾਈ ਕੋਰਟ ਦਾ ਮਾਮਲਾ ਵਿੱਚ ਆ ਗਿਆ, ਮੈਨੂੰ ਲੱਗਦਾ ਕਿ ਇਹ ਦੇਰ ਸਵੇਰ 23 ਤਰੀਕ ਨੂੰ ਜਵਾਬ ਦੇਣਾ।
ਜੀ।
23 ਤਰੀਕ ਨੂੰ ਇਹਨਾਂ ਨੂੰ ਦੱਸਣਾ ਪਵੇਗਾ ਕਿ ਕਦੋਂ ਕਰਾਈ ਜਾਣੀ ਆ। ਹੋ ਸਕਦਾ ਅਦਾਲਤ ਕਹਦੇ 24 ਨੂੰ ਹੀ ਕਰੋ, ਪਰ 6 ਫਰਵਰੀ ਦਾ ਇੰਤਜ਼ਾਰ ਨਹੀਂ ਹੋਵੇਗਾ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਉਹਨਾਂ ਦੀ। ਕਹਿੰਦੇ ਕੇਂਦਰ ਦੀਆਂ ਨੀਤੀਆਂ ਨੇ ਉਹ ਪੰਜਾਬ ਦੇ ਖਿਲਾਫ ਨੇ ਤੇ ਕਿਸਾਨਾਂ ਦੇ ਖਿਲਾਫ ਆ, ਉਹਨਾਂ ਦੇ ਚੱਲਦੇ ਉਹਨਾਂ ਵੱਲੋਂ ਹੱਲਾ ਬੋਲ ਰੋਸ ਮਾਰਚ ਕੀਤਾ ਜਾਵੇਗਾ ਜੀ 26 ਜਨਵਰੀ ਨੂੰ।
ਇਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਐਲਾਨ ਕਰ ਚੁੱਕਿਆ ਕਿ ਉਸ ਦਿਨ ਟਰੈਕਟਰ ਮਾਰਚ ਹੋਵੇਗਾ
ਜੀ,
26 ਜਨਵਰੀ ਵਾਲੇ ਦਿਨ। ਕਰੋ, ਕੌਣ ਤੁਹਾਨੂੰ ਰੋਕਦਾ ਟਰੈਕਟਰ ਮਾਰਚ? ਸੋ ਮੈਂ ਸਮਝਦਾ ਉਹ ਠੀਕ ਕਹਿ ਰਹੇ ਨੇ ਕਿ ਪੰਜਾਬ ਪ੍ਰਤੀ ਇਹਨਾਂ ਦੀਆਂ ਨੀਤੀਆਂ ਗਲਤ ਨੇ। ਪੰਜਾਬ ਫਸਲ ਉਗਾਉਂਦਾ ਹੈ, ਗੁਜਰਾਤ ਰਾਹੀਂ ਵਪਾਰ ਹੋ ਰਿਹਾ, ਪੰਜਾਬ ਵਾਲੇ ਬੰਦ ਕੀਤੇ ਹੋਏ ਬਾਰਡਰ। ਕਿਉਂ? ਇੱਥੇ ISI ਖੜ ਜਾਂਦੀ ਆ ਕੇ ਮੂਹਰੇ, ਉੱਥੇ ਪਤਾ ਨਹੀਂ ISI ਦਾ ਕੁਝ SIIA ਬਣ ਜਾਂਦੀ ਹੈ।
ਕੀ ਚਾਹੁੰਦੇ ਹੋ ਤੁਸੀਂ? ਵਪਾਰੀਆਂ ਦਾ ਰੌਲਾ ਹੈ। ਜੇ ਵਾਹਗਾ ਸਰਹੱਦ ਖੁੱਲਦੀ ਹੈ, ਹੁਸੈਨੀ ਵਾਲਾ ਖੁੱਲਦੀ ਹੈ, ਸਾਦਕੀ ਬਾਰਡਰ ਖੁੱਲਦਾ ਹੈ, ਤਾਂ ਇਸ ਖਿੱਤੇ ਨੂੰ ਫਾਇਦਾ ਹੈ।
ਜੀ।
ਜੇ ਜਿਹੜਾ ਪਹਿਲੇ ਹੀ ਖੁੱਲਿਆ ਹੋਇਆ ਕਰਾਚੀ ਨਾਲ, ਉੱਥੇ ਸਾਰਿਆਂ ਨੂੰ ਪਤਾ ਹੈ, ਉਹ ਬੰਦਰਗਾਹਾਂ ਤੇ ਨਸ਼ਾ ਵੀ ਮੋਟਾ ਆ ਜੇ, ਕੋਈ ਖਾਸ ਗੱਲ ਨਹੀਂ। ਜਿਹੜਾ ਇਹ ਦੂਹਰਾ ਮਾਪਦੰਡ ਹੈ, ਇਹ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ। ਇਹਨੂੰ ਬਚਾ ਕੇ ਰੱਖਣਾ ਸਾਡਾ ਫਰਜ਼ ਹੈ ਜੀ।
ਜੀ, ਸੋ ਨਾਲ ਹੀ ਗੱਲ ਕਰਦੇ ਹਾਂ ਜੀ ਗੁਰਮੀਤ ਰਾਮ ਰਹੀਮ ਦੀ। ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਮੁੜ ਤੋਂ ਪੈਰੋਲ ਮਿਲ ਗਈ ਹੈ ਜੀ, 50 ਦਿਨ ਲਈ ਉਹ ਬਾਹਰ ਆ ਰਹੇ ਨੇ ਤੇ ਜਿਹਦੇ ਚੱਲਦੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਇਹਦੀ ਨਿਖੇਧੀ ਕੀਤੀ ਗਈ ਹੈ ਕਿ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ ਤੇ ਬੰਦੀ ਸਿੰਘਾਂ ਨੂੰ ਨਾ ਰਿਹਾਈ ਦਿੱਤੀ ਜਾ ਰਹੀ ਹੈ ਤੇ ਨਾ ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ ਜੀ।
ਧਾਮੀ ਸਾਹਿਬ ਨੂੰ ਮਸਲਾ ਬਿਲਕੁਲ ਠੀਕ ਉਠਾਇਆ ਉਹਨਾਂ ਨੇ, ਪਰ ਕਦੇ ਠੰਡੇ ਪਾਣੀ ਦੇ ਚਾਰ ਮੱਗ ਸਿਰ 'ਚ ਪਾ ਕੇ ਇਹ ਸੋਚਣਾ ਚਾਹੀਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੀ, ਜਿਹੜੇ ਸਾਡੇ ਵਾਸਤੇ ਸਰਵਉੱਚ ਨੇ, ਇਹ ਪੋਜੀਸ਼ਨ ਹੋਈ ਕਿਉਂ ਹੈ, ਸਥਿਤੀ ਹੋਈ ਕਿਉਂ ਹੈ, ਜ਼ਿੰਮੇਵਾਰ ਕੌਣ ਹੈ? ਕਿ ਅੱਜ ਤੁਹਾਨੂੰ ਕੋਈ ਡੀਸੀ ਟਾਈਮ ਨਹੀਂ ਦਿੰਦਾ, ਇਹਦੇ ਲਈ ਕੋਈ ਗੁਆਂਢੀ ਜ਼ਿੰਮੇਵਾਰ ਨਹੀਂ, ਤੁਸੀਂ ਖੁਦ ਜ਼ਿੰਮੇਵਾਰ ਹੋ, ਤੁਹਾਡਾ ਸਿਸਟਮ ਜ਼ਿੰਮੇਵਾਰ ਹੈ। ਤੁਸੀਂ ਲੋਕ ਉਹ ਜ਼ਿੰਮੇਵਾਰੀਆਂ ਨਿਭਾਈਆਂ ਨਹੀਂ ਜਿਹੜੀਆਂ ਨਿਭਾਈਆਂ ਜਾਣੀਆਂ ਚਾਹੀਦੀਆਂ ਸੀ। ਤੁਸੀਂ ਬਿਲਕੁਲ ਠੀਕ ਕਿਹਾ ਕਿ ਰਾਮ ਰਹੀਮ ਨੂੰ ਪੈਰੋਲ ਮਿਲ ਗਈ, ਬੰਦੀ ਸਿੰਘ ਛੱਡੇ ਨਹੀਂ ਜਾ ਰਹੇ, ਤੇ ਰਾਮ ਰਹੀਮ ਨੂੰ ਮਾਫੀ ਕਿਹਨੇ ਦਿੱਤੀ ਸੀ? ਉਹਦੇ ਤੇ ਵੀ ਕਦੇ ਖੁੱਲ੍ਹ ਕੇ ਗੱਲ ਕਰ ਦਿਓ। ਸਾਡੀ ਸਥਿਤੀ ਕੀ ਬਣੀ, ਇਹ ਤੇ ਕਦੇ ਸੋਚਿਆ ਸੀ? ਉਹ ਕਹਿੰਦੇ ਕਿ ਸਿਆਸੀ ਹਿੱਤਾਂ ਲਈ ਸਰਕਾਰਾਂ ਰਾਮ ਰਹੀਮ ਨੂੰ ਵਰਤ ਰਹੀਆਂ ਨੇ, ਤੇ ਜਿਹੜੇ ਸਿਆਸੀ ਹਿੱਤਾਂ ਲਈ ਤੁਹਾਨੂੰ ਵਰਤ ਰਹੇ ਹੈ ਉਹ ਵੀ ਸਪਸ਼ਟ ਕਰ ਦਿਓ। ਤੁਸੀਂ ਹੁਕਮਨਾਮੇ ਕਰਦੇ ਹੋ ਤੇ ਆਪ ਹੀ ਹੁਕਮਨਾਮਿਆਂ ਦੀ ਤੁਹਾਡੀ ਹੀ ਉਲੰਘਣਾ ਕਰ ਲੈਂਦੇ ਆ। ਪਹਿਲਾਂ 78 ਵਾਲੀ 98 ਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਨੇ ਕੀਤੀ, ਤੇ ਜਿਹੜਾ 2007 ਚ ਤੁਸੀਂ ਕੀਤਾ, ਮੁੜ ਕੇ ਵੋਟਾਂ ਲੈਣ ਤੁਰ ਪਏ ਉਹਦੇ ਡੇਰੇ ਤੇ, ਉਹ ਤਾਂ ਨਹੀਂ ਆਇਆ। ਇਹਦੇ ਤੇ ਇੱਕ ਵਾਈਟ ਪੇਪਰ ਵਿਦਵਾਨਾਂ ਨੂੰ ਇਕੱਠਾ ਕਰਕੇ ਜਾਰੀ ਕਰਾਓ, ਕਿਹਦਾ ਕਿਹਦਾ ਕੀ ਕਸੂਰ ਹੈ। ਉਹਦੀ ਸਜ਼ਾ ਤੋਂ ਬਾਅਦ ਉਹ ਮੁੱਖ ਧਾਰਾ 'ਚ ਆਉਣਾ ਚਾਹੁੰਦੇ ਸੀ, ਕੀ ਤੁਸੀਂ ਉਹਨਾਂ ਦੀ ਮੰਗ ਵਾਲਾ ਗੱਲਬਾਤ ਸੁਣੀ? ਦੂਜਿਆਂ ਨੂੰ ਕੋਸਣ ਤੋਂ ਪਹਿਲਾਂ ਸਾਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਹੈ ਕਿ ਆਫਟਰ ਆਲ ਇਹ ਚੀਜ਼ਾਂ ਹੋ ਕਿਉਂ ਰਹੀਆਂ ਨੇ। ਇਹਦੇ ਤੇ ਸਾਨੂੰ ਕੋਈ ਨਾ ਕੋਈ ਵੱਡੇ ਪੱਧਰ ਤੇ ਜਾ ਕੇ ਇਹ ਸਾਰਾ ਮਾਮਲਾ ਵਿਚਾਰਨਾ ਚਾਹੀਦਾ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਐਸਜੀਪੀਸੀ ਦੀ। ਐਸਜੀਪੀਸੀ ਦੇ ਮੈਂਬਰ ਸੀ, ਉਹਨਾਂ ਦਾ ਸੁਪੁੱਤਰ ਸੀਗਾ ਜੋ ਕਿ ਹਰਿਮੰਦਰ ਸਾਹਿਬ ਦੇ ਗੋਲਕ ਦੇ ਜੋ ਪੈਸੇ ਸੀ ਉਹ ਗਿਣੇ ਜਾ ਰਹੇ ਸੀ ਇਮਾਰਤ ਦੇ ਵਿੱਚ, ਤਾਂ ਜਦੋਂ ਤਲਾਸ਼ੀ ਲਈ ਗਈ ਤਾਂ ਢਿੱਲੋਂ ਸਾਹਿਬ ਦੀ ਜੇਬ ਦੇ ਵਿੱਚੋਂ 20,000 ਰੁਪਏ ਨਿਕਲਿਆ, ਕਾਬੂ ਕਰ ਲਿਆ ਗਿਆ ਤੇ ਉਸ ਲੜਕੇ ਨੂੰ ਬਰਖਾਸਤ ਵੀ ਕਰ ਦਿੱਤਾ ਗਿਆ ਜੀ।
ਕਰਨਾ ਵੀ ਚਾਹੀਦਾ। ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜੇ ਇਹੋ ਜਿਹੇ ਗੁਨਾਹਗਾਰ ਉੱਥੇ ਬੈਠੇ ਐ, ਇਹਦੀ ਇੱਕ ਉੱਚ ਪੱਧਰੀ ਪੜਤਾਲ ਹੀ ਕਰਾ ਲਓ ਕਿ ਕਿਹੋ ਜਿਹੀ ਬਿਰਤੀ ਵਾਲੇ ਇਹ ਪੁਰਸ਼ ਉੱਥੇ ਸੁਸ਼ੋਭਿਤ ਨੇ। ਬਿਲਕੁਲ ਠੀਕ ਕੀਤਾ ਤੁਸੀਂ। ਇਹੋ ਜਿਹਾ ਬੰਦਾ ਗੁਰੂ ਘਰ ਜਿੱਥੇ ਗੋਲਕ ਦੇ ਵਿੱਚੋਂ 20-20 ਹਜ਼ਾਰ ਗਾਇਬ ਹੋ ਜਾਣ, ਪਰ ਜਿਹੜੇ ਗੁਰੂ ਘਰ ਦੇ ਗੋਲਕਾਂ ਦੇ ਵਿੱਚੋਂ ਕਰੋੜਾਂ ਜਾਂਦਾ ਹੈ, ਕਦੇ ਕਿਸੇ ਨੂੰ ਚੀਫ ਸੈਕਟਰੀ ਲਾ ਦਿਓ, ਕਦੇ ਕਿਸੇ ਨੂੰ ਠੇਕਾ ਦੇ ਦਿਓ। ਤੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਉਹ ਤਾਂ ਜਿਹੜਾ 12-14 ਕਰੋੜ ਦਾ ਟੈਂਟ ਲੱਗਿਆ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਤੇ 2019 ਚ, ਉਹ ਤੇ ਸਵਾਲ ਕਰਦੇ ਆ।
ਜੀ
ਤੇ ਜਿਹੜਾ ਐਸੇ ਰਾਮ ਰਹੀਮ ਨੂੰ ਜਿਹਦੇ ਕਿੰਤੂ ਕਰ ਰਹੇ ਨੇ ਧਾਮੀ ਸਾਹਿਬ ਤੇ 92 ਲੱਖ ਦੇ ਇਸ਼ਤਿਹਾਰ ਕਿਉਂ ਦਿੱਤੇ ਸੀ ਉਹਦੇ, ਕਿ ਜਥੇਦਾਰ ਦਾ ਹੁਕਮ ਮੰਨੋ?
ਜੀ,
ਕਿਹੜੇ ਦਾ? ਗੁਰਬਚਨ ਸਿੰਘ ਦਾ। ਤੇ ਉਹਨਾਂ ਬਾਰੇ ਕਿੰਨਾ ਕੁਝ ਆ ਚੁੱਕਿਆ ਹੈ, ਕੋਈ ਸਪਸ਼ਟੀਕਰਨ ਕਿਉਂ ਨਹੀਂ ਦਿੰਦਾ? ਇੱਕ ਗੱਲ ਕਹਿੰਦੇ ਆ ਕਿ ਜਿਹੜੇ ਮੈਨੇਜਰ ਸਾਹਿਬ ਸੀ ਉੱਥੇ ਸਤਨਾਮ ਸਿੰਘ ਰਿਆੜ, ਉਹਨਾਂ ਦੀ ਬਾਜ ਅੱਖ ਨੇ ਇਹ ਸੇਵਾਦਾਰ ਫੜ ਲਿਆ, 20,000 ਰੁਪਏ ਲੁਕਾ ਲਏ ਉਹਨੇ, ਉਹਨੂੰ ਮੌਕੇ ਤੇ ਫੜ ਲਿਆ ਤੇ ਰਕਮ ਬਰਾਮਦ ਹੋਈ ਹੈ। ਸੇਵਾਦਾਰ ਕਿਸੇ ਵੀ ਸਵਾਲ ਦਾ ਠੀਕ ਤਰ੍ਹਾਂ ਜਵਾਬ ਨਹੀਂ ਦੇ ਸਕਿਆ। ਸੇਵਾਦਾਰ ਕੋਲੋਂ ਇਹ ਰਕਮ ਬਰਾਮਦ ਕਰ ਲਈ ਹੈ ਤੇ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਜੇ ਬਰਖਾਸਤ ਕਰਤਾ ਤਾਂ ਚੰਗਾ ਕਦਮ ਉਠਾਇਆ, ਦੂਜਿਆਂ ਦੇ ਕੰਨ ਹੋਣਗੇ ਪਰ ਇਸ ਤਰ੍ਹਾਂ ਦੀ ਬਿਰਤੀ ਵਾਲੇ ਇਹ ਲੋਕ ਉੱਥੇ ਭਰਤੀ ਕਿਹਨੇ ਕੀਤੇ?
ਜੀ।
ਕਿਹੜੇ ਸਿਆਸੀ ਆਗੂਆਂ ਨੇ ਆਪਣੀ ਸਿਆਸਤ ਚਮਕਾਉਣ ਖਾਤਰ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਇਹ ਗੁਰੂ ਸਾਹਿਬ ਨੇ ਕਿਹਾ, ਲੋਕ ਸ਼ਰਧਾ ਨਾਲ ਉੱਥੇ ਮੱਥਾ ਟੇਕਦੇ ਆ ਤੇ ਸ਼ਰਧਾ ਨਾਲ ਟੇਕਿਆ ਹੋਇਆ ਮੱਥਾ ਇਹ ਲੋਕ 20-20 ਹਜ਼ਾਰ ਚੱਕ ਕੇ ਜੇਬਾਂ 'ਚ ਪਾਈ ਜਾਣ, ਇਹਨਾਂ ਨੂੰ ਵੀ ਤੇ ਗੁਰੂ ਦੀ ਗੋਲਕ ਦਾ ਜਿਹੜੇ ਹੋਰ ਲੁੱਟਣ ਵਾਲੇ ਨੇ, ਜਿਹੜੇ ਸਾਹਮਣੇ ਨਜ਼ਰ ਨਹੀਂ ਆ ਰਹੇ, ਉਹਨਾਂ ਸਾਰਿਆਂ ਦੇ ਉੱਤੇ ਕਾਰਵਾਈ ਕਰਕੇ ਬਰਖਾਸਤ ਕਰਨਾ ਚਾਹੀਦਾ ਹੈ। ਪਰ ਆਮ ਤੌਰ ਤੇ ਪੁਰਾਣਾ ਕਿਹਾ ਜਾਂਦਾ ਸੀ ਕਿ ਇਹ ਜਿਹੜਾ ਪੂਜਾ ਦਾ ਧਨ ਹੈ ਨਾ, ਇਹ ਫਲਦਾ ਨਹੀਂ ਹੁੰਦਾ, ਇਹਦਾ ਕਦੇ ਨਾ ਕਦੇ ਜਵਾਬ ਦੇਣਾ ਹੀ ਪੈਂਦਾ
ਜੀ। ਸੋ ਨਾਲ ਹੀ ਗੱਲ ਕਰਦੇ ਹਾਂ, 27 ਦਸੰਬਰ ਨੂੰ ਮਾਈਨਿੰਗ ਨੂੰ ਲੈ ਕੇ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਢਿੱਲੋਂ ਸਾਹਿਬ, ਉਹੀ ਵਿਅਕਤੀ 18 ਜਨਵਰੀ ਨੂੰ ਮੰਤਰੀ ਦੇ ਘਰੇ ਪੁੱਤਰ ਦੇ ਵਿਆਹ 'ਚ ਦਿਖਾਈ ਦਿੱਤਾ ਜੀ।
ਮੰਤਰੀ ਦੇ ਘਰੇ ਵਿਆਹ ਨਹੀਂ ਸੀਗਾ, ਮੰਤਰੀ ਗਿਆ ਉਹ ਬੰਦੇ ਦੇ ਵਿਆਹ ਦੇ ਵਿੱਚ। ਕ੍ਰੈਸ਼ਰ ਵਾਲੇ ਤੇ 27 ਦਸੰਬਰ ਨੂੰ ਨਜਾਇਜ਼ ਪਰਚਾ ਹੋਇਆ, 18 ਜਨਵਰੀ ਨੂੰ ਉਸੇ ਕ੍ਰੈਸ਼ਰ ਵਾਲੇ ਜਿਹਦੇ ਉੱਤੇ ਮਾਈਨਿੰਗ ਦਾ ਪਰਚਾ ਦਰਜ ਹੋਇਆ, 23 ਦਿਨ ਬਾਅਦ ਇਹਦੀ ਸ਼ਨਾਖਤ ਹੋਈ ਸੀ ਪਰਚੇ ਤੋਂ ਬਾਅਦ ਕ੍ਰੈਸ਼ਰ ਮਾਲਕ ਦੀ। ਸੋ 27 ਦਸੰਬਰ ਤੇ 18 ਜਨਵਰੀ ਨੂੰ ਪੁੱਤਰ ਦੇ ਵਿਆਹ ਦੇ ਵਿੱਚ ਮੰਤਰੀ ਜੀ ਚੇਤਨ ਸਿੰਘ ਜੌੜੇ ਮਾਜਰਾ ਸਾਹਿਬ ਜਾ ਪਹੁੰਚੇ। ਲੋਕਾਂ ਨੇ ਕ੍ਰੈਸ਼ਰ ਮਾਲਕ ਦਾ ਨਾਮ ਆਇਆ ਅਜਮੇਰ ਸਿੰਘ, ਦਸਤਾਰ ਉਹਦੇ ਨੀਲੀ ਬੰਨੀ ਵੀ ਆ, ਪਹਿਲਾਂ ਸ਼ਾਇਦ ਕਿਸੇ ਹੋਰ ਪਾਰਟੀ 'ਚ ਹੋਵੇਗਾ
ਜੀ।
ਇਹਦੇ ਉੱਤੇ ਮਾਈਨਿੰਗ ਐਂਡ ਮਿਨਰਲ ਐਕਟ ਧਾਰਾਵਾਂ 21(1) ਅਤੇ 4(1) ਅਧੀਨ FIR number 156 ਅਧੀਨ ਦਰਜ ਕੀਤਾ ਗਿਆ ਸੀ। 23 ਦਿਨ ਦਾ ਸਮਾਂ ਲੰਘ ਗਿਆ, ਪਰ 18 ਜਨਵਰੀ ਨੂੰ ਮੰਤਰੀ ਜੀ ਉੱਥੇ ਜਾ ਪਹੁੰਚੇ ਜਿਹਤੇ ਪਰਚਾ ਦਰਜ ਹੈ, ਗ੍ਰਿਫਤਾਰ ਵਾਲਾ ਕੋਈ ਕੰਮ ਹੀ ਨਹੀਂ, ਤੇ ਪੁਲਿਸ ਰਾਖੀ ਕਰਦੀ ਹੋਣੀ ਆ, ਕੋਲ ਖੜ ਕੇ ਸਲੂਟ ਮਾਰਦੀ ਹੋਣੀ ਆ, ਮੰਤਰੀ ਜੀ ਆਏ ਨੇ
ਜੀ।
ਇਹਦਾ ਹੈਗਾ ਜੀ ਮਾਲਕ ਦਾ ਨਾਮ ਅਜਮੇਰ ਸਿੰਘ ਸੈਦਪੁਰ, ਉਹਦੇ ਵਿਆਹ ਸਮਾਗਮ 'ਚ ਪੁੱਜ ਗਏ, ਲਾਈਵ ਦਿਖਾਏ ਗਏ। ਇੱਕ ਦਿਨ ਪਹਿਲਾਂ ਸਮਾਗਮ ਵਿੱਚ ਮੰਤਰੀ ਨਾਲ ਕੋਈ ਸਥਾਨਕ ਵਿਧਾਇਕ ਤੇ ਨਾ ਹੀ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਮੌਜੂਦ ਸੀ। ਕ੍ਰੈਸ਼ਰ ਮਾਲਕ ਦੇ ਕੀ ਸੰਬੰਧ ਨੇ, ਇਹ ਹੁਣ ਭਗਵੰਤ ਸਿੰਘ ਮਾਨ ਦੱਸਣਗੇ।
ਜਿਹੜਾ ਬੰਦਾ ਰੇਤ ਚੋਰੀ ਕਰਨ ਦਾ ਜਾਂ ਜਾਅਲੀ ਜਿਹੜਾ ਹੈਗਾ ਸਾਰਾ ਸਿਸਟਮ, ਮਾਈਨਿੰਗ ਦਾ ਦੋਸ਼ ਲੱਗ ਰਿਹਾ ਕਿ ਉਹ ਗੈਰ ਕਾਨੂੰਨੀ ਮਾਈਨਿੰਗ ਚਲਾ ਰਿਹਾ ਹੈ, ਉਹਦੇ ਵਿੱਚ ਮੰਤਰੀ ਜੀ ਪਹੁੰਚਣ।
ਜੀ
ਮੰਤਰੀ ਜੀ ਵੀ ਕਿਹੜੇ? ਜਿਨ੍ਹਾਂ ਦੇ ਕੋਲ ਮਾਈਨਿੰਗ ਦਾ ਮਹਿਕਮਾ ਹੈ।
ਮਹਿਕਮਾ ਜੀ।
ਸੋ ਅੱਜ ਕੱਲ੍ਹ ਦਿੱਲੀ ਵਾਲਿਆਂ ਦੀ ਸੱਦ ਪੁੱਛ ਤੇ ਮਿਹਰ ਜ਼ਿਆਦਾ ਹੀ ਹੋਈ ਵੀ ਹੈ। ਮੰਤਰੀ ਜੀ ਕੋਲੇ ਅੱਧੇ ਦਰਜਨ ਤੋਂ ਵੱਧ ਮਹਿਕਮੇ ਨੇ ਤੇ ਕਈ ਮੰਤਰੀ ਇਹੋ ਜਿਹੇ ਨੇ, ਕੁਲਦੀਪ ਸਿੰਘ ਧਾਲੀਵਾਲ ਜਾਂ ਅਮਨ ਅਰੋੜਾ, ਜਿਨ੍ਹਾਂ ਕੋਲੇ 1.25 ਲੱਖ 1.25 ਲੱਖ ਮਹਿਕਮੇ ਨੇ। ਸੋ ਕ੍ਰਾਈਮ ਜਿਹੜੇ ਸਿੱਧ ਹੁੰਦੇ ਆ ਜਾਂ ਨਹੀਂ ਹੁੰਦੇ, ਇਹ ਤਾਂ ਬਾਅਦ ਦੀ ਗੱਲ ਹੈ, ਪਰ ਜਦੋਂ ਮੰਤਰੀ ਜੀ ਉਹਦੇ ਘਰ ਜਾਣਗੇ ਤੇ ਪੁਲਿਸ ਫਿਰ ਸਵੱਲੀ ਨਜ਼ਰ ਤਾਂ ਰੱਖੇਗੀ ਨਾ।
ਜੀ ਸੋ ਨਾਲ ਹੀ 26 ਜਨਵਰੀ ਦੇ ਉੱਤੇ 14 ਪੁਲਿਸ ਕਰਮੀਆਂ ਨੂੰ ਸਨਮਾਨਿਤ ਕੀਤਾ ਜਾਵੇਗਾ ਜੀ।
ਜੀ। ਚਲੋ ਚੰਗੀ ਗੱਲ ਹੈ ਜੀ, ਜਿਹੜੇ ਪੁਲਿਸ ਕਰਮਚਾਰੀਆਂ ਨੇ ਸਹੀ ਰੂਪ ਦੇ ਵਿੱਚ ਆਪਣੀ ਡਿਊਟੀ ਵਧੀਆ ਨਿਭਾਈ ਹੈ, ਮਹਿਕਮੇ ਦਾ ਨਾਂ ਚਮਕਾਇਆ ਹੈ, ਉਹਨਾਂ ਨੂੰ ਸਨਮਾਨਿਤ ਕਰਨਾ ਬਿਲਕੁਲ ਠੀਕ ਹੈ। ਕਈਆਂ ਨੂੰ ਪੁਲਿਸ ਮੈਡਲ ਦਿੱਤੇ ਜਾਂਦੇ ਆ, ਕਈਆਂ ਨੂੰ ਮੁੱਖ ਮੰਤਰੀ ਮੈਡਲ ਹੁੰਦੇ ਆ, ਕਈਆਂ ਨੂੰ ਰਾਸ਼ਟਰਪਤੀ ਸਨਮਾਨ ਕਰਦੇ ਨੇ ਤੇ ਮੁੱਖ ਮੰਤਰੀ ਮੈਡਲ ਨਾਲ ਸਨਮਾਨਿਤ ਕਰਨਗੇ। ਇਹ ਮੇਰਾ ਖਿਆਲ ਹੈ ਕਿ ਰਾਜ ਪੱਧਰੀ ਸਮਾਗਮ ਤਾਂ ਫਿਰ ਪਟਿਆਲੇ ਹੋ ਰਿਹਾ। ਸਾਡੇ ਰਾਜਪਾਲ ਸਾਹਿਬ ਬਨਵਾਰੀ ਲਾਲ ਪੁਰੋਹਿਤ ਉਹ ਤਾਂ ਇੱਥੇ ਆ ਰਹੇ ਨੇ
ਜੀ।
ਤੇ ਫਿਰ ਇਹਨਾਂ ਨੂੰ ਮੈਂ ਸਮਝਦਾ ਕਿ ਜੇ ਇਹਨਾਂ ਨੂੰ ਉੱਥੇ ਮੰਨਿਆ ਜਾਵੇ ਤਾਂ ਚੰਗੇ ਕੰਮ ਕਰਨ ਵਾਲਿਆਂ ਦੀ ਸ਼ਲਾਘਾ ਬਿਲਕੁਲ ਹੋਣੀ ਚਾਹੀਦੀ ਹੈ, ਪਰ ਕਈ ਚਾਪਲੂਸੀਆਂ ਨਾਲ ਵੀ ਲੈ ਜਾਂਦੇ ਨੇ ਉੱਥੇ, ਫਿਰ ਮਹਿਕਮੇ ਦੇ ਵਿੱਚ ਐਂ ਜਾਂਦਾ ਕਿ ਯਾਰ ਬਸ ਕੀ ਕਰੀਏ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਅਰਵਿੰਦ ਕੇਜਰੀਵਾਲ ਦੀ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਘਰੇ ਮੀਟਿੰਗ ਚੱਲ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਪਹੁੰਚੇ ਹੋਏ ਨੇ ਤੇ ਐਮਪੀ ਨੇ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਵੀ ਉੱਥੇ ਪਹੁੰਚੇ ਨੇ। ਸਾਹਿਬ।
ਹਾਂ ਬਿਲਕੁਲ ਜੀ, ਮੰਥਨ ਚੱਲ ਰਿਹਾ ਇਹਨਾਂ ਦਾ
ਜੀ।
ਇਹਨਾਂ ਨੂੰ ਪਤਾ ਹੋਊਗਾ ਕਿ ਇਹਨਾਂ ਦੇ ਕੋਲ ਸੀਟਾਂ ਕਿਹੜੀਆਂ-ਕਿਹੜੀਆਂ ਛੱਡੀਆਂ ਗਈਆਂ। ਸੁਸ਼ੀਲ ਰਿੰਕੂ ਉਪ ਚੋਣ ਦੇ ਵਿੱਚ ਜੇਤੂ ਹੋਏ, ਗਏ ਕਾਂਗਰਸ ਵੱਲੋਂ ਨੇ। ਸੋ ਉੱਥੇ ਬਹੁਤ ਸਾਰੇ ਆਗੂ ਹਾਜ਼ਰ ਸੀ। ਪਹਿਲਾਂ ਕੇਜਰੀਵਾਲ ਸਾਹਿਬ ਇਹ ਕਲੀਅਰ ਕਰਨ ਕਿ ਭਗਵੰਤ ਮਾਨ ਕਹਿੰਦਾ 13-0, ਅਰਵਿੰਦ ਕੇਜਰੀਵਾਲ ਤੇ ਖੜਗੇ ਸਾਹਿਬ ਕਹਿੰਦੇ ਆ ਕਿ ਸਾਡਾ ਅਸੀਂ ਵਿਚਾਰ ਕਰ ਰਹੇ ਹਾਂ, ਇਹਦੇ ਤੇ ਕਰਾਂਗੇ ਗੱਲਬਾਤ। ਸੋ ਸੂਤਰਾਂ ਦੀ ਜਾਣਕਾਰੀ ਮੁਤਾਬਕ ਉਹਨਾਂ ਦੇ ਨਾਂ ਨੂੰ ਕਹਿੰਦੇ ਮਨਜ਼ੂਰੀ ਦੇਤੀ, ਇਹ ਇਕੱਲੀ ਇਕੱਲੀ ਕਰਕੇ ਦੇਣਗੇ, ਉਹਨਾਂ ਦੀ ਮਰਜ਼ੀ। ਤਾਂ ਰਾਘਵ ਚੱਢਾ, ਕਈ ਆਗੂ ਉੱਥੇ ਹਾਜ਼ਰ ਸੀ। ਕਾਂਗਰਸ ਨਾਲ ਗੱਠਜੋੜ ਨੂੰ ਲੈ ਕੇ ਅਜੇ ਕੋਈ ਫੈਸਲਾ ਨਹੀਂ ਹੋਇਆ, ਅਸਲ ਤਾਂ ਉਦੋਂ ਹੀ ਬਣੇਗਾ। ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਚੌਧਰੀ ਸੰਤੋਖ ਸਿੰਘ ਦੇ ਮੌਤ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸੁਸ਼ੀਲ ਰਿੰਕੂ ਤੇ ਦਾਅ ਖੇਡਿਆ।
ਜੀ।
ਇਹ ਕਾਉਂਸਲਰ ਸੀ ਤੇ 13 ਦੇ 13 ਉਮੀਦਵਾਰ ਹੈ ਇਹਨਾਂ ਕੋਲੇ, ਜਾਂ ਫਿਰ ਖੱਬੇ ਸੱਜੇ ਤੀਰ ਤੁੱਕੇ ਨਾਲ ਜਾਂ ਮੰਗ ਤੰਗ ਕੇ ਕੰਮ ਚਲਾਉਣਾ ਹੈ। ਅਜੇ ਤੱਕ ਇਹਨਾਂ ਦਾ ਕਾਡਰ ਤਾਂ ਕੋਈ ਬਣ ਨਹੀਂ ਸਕਿਆ ਜੀ।
ਜੀ। ਸੋ ਨਾਲ ਹੀ ਗੱਲ ਕਰਦੇ ਬਿਲਕਿਸ ਬਾਨੋ ਕੇਸ ਦੇ ਵਿੱਚ, ਜਿੱਥੇ ਇੱਕ ਬੜੀ ਵੱਡੀ ਕੋਰਟ ਦਾ ਫੈਸਲਾ ਸੁਣਾਇਆ ਗਿਆ ਸੀ, ਉੱਥੇ ਹੁਣ ਕਿਹਾ ਗਿਆ ਕਿ ਦੋਸ਼ੀ ਨੇ ਉਹਨਾਂ ਨੂੰ ਕੱਲ੍ਹ ਤੱਕ ਆਤਮ ਸਮਰਪਿਤ ਕਰਨਾ ਪਵੇਗਾ ਜੀ।
ਬਿਲਕੁਲ ਜੀ, ਇਹਨਾਂ ਨੇ ਇੱਕ ਦਰਖਾਸਤ ਪਾਈ ਸੀ, ਸਾਨੂੰ ਆਤਮ ਸਮਰਪਣ ਲਈ ਸਮਾਂ ਦਿੱਤਾ ਜਾਵੇ, ਪਰ ਮਾਨਯੋਗ ਸੁਪਰੀਮ ਕੋਰਟ ਉਹਨਾਂ ਨੇ ਉਹੀ ਜਸਟਿਸ ਬੀਵੀ ਨਾਗਰਤਨਾ ਤੇ ਉਜਵਲ ਭੂਈਆਂ ਇਹਨਾਂ ਦਾ ਡਬਲ ਬੈਂਚ ਸੀ, ਉਹਨਾਂ ਨੇ ਸਪਸ਼ਟ ਤੌਰ ਤੇ ਕਹਿਤਾ ਕਿ ਨਹੀਂ, ਪਹਿਲੇ ਹੀ ਤੁਸੀਂ ਬਾਹਰ ਹਰ ਹੱਲ ਕਰਦੇ ਤੁਰੇ ਫਿਰਦੇ ਹੋ, ਬਿਲਕੁਲ ਨਹੀਂ, ਸਹੀ ਥਾਂ ਤੇ ਆਓ, ਆਪਣੇ ਅਸਲ ਸਥਾਨ ਤੇ ਜਾ ਕੇ ਸੁਸ਼ੋਭਿਤ ਹੋਵੋ।
ਜੀ,
ਤੇ ਕੱਲ੍ਹ ਉਹਨਾਂ ਨੂੰ ਕਹਿਤਾ ਕਿ ਆਤਮ ਸਮਰਪਣ ਕਰੋ। ਮੇਰਾ ਖਿਆਲ ਹੈ ਕਿ ਇਨ ਮਾਨਯੋਗ ਅਦਾਲਤ ਇੰਨੀ ਕੁ ਸਖਤ ਹੈ, ਇਹ ਰਾਮ ਮੰਦਿਰ ਦੇ ਤਾਂ ਨਹੀਂ ਜਾ ਸਕਦੇ
ਜੀ।
ਮੇਰਾ ਖਿਆਲ ਉੱਥੋਂ ਦੀ ਪੁਲਿਸ ਨੂੰ ਕਹਿ ਦਿੱਤਾ ਹੋਊਗਾ ਸੁਪਰੀਮ ਕੋਰਟ ਨੇ, ਉੱਥੋਂ ਦੇ ਡੀਜੀਪੀ ਨੂੰ, ਕਿ ਤੁਰੰਤ ਇਹਨਾਂ ਨੂੰ ਲਿਆ ਕੇ ਇਹਨਾਂ ਦੇ ਗੁਜਰਾਤ ਤੋਂ ਇਹਨਾਂ ਨੂੰ ਸਹੀ ਸਥਾਨ ਤੇ ਭੇਜੋ।
ਜੀ। ਸੁਨਾਟੀ ਸਾਹਿਬ, ਅੱਜ ਬੰਦੀ ਸਿੰਘਾਂ ਵੱਲੋਂ ਸਾਰੇ ਟੋਲ ਪਲਾਜ਼ਾ, ਬੰਦੀ ਸਿੰਘ ਵੀ ਸੀਗੇ, ਕਿਸਾਨ ਵੀ ਸੀਗੇ, ਉਹਨਾਂ ਵੱਲੋਂ ਟੋਲ ਪਲਾਜ਼ੇ 3 ਘੰਟੇ ਲਈ ਫ੍ਰੀ ਕੀਤੇ ਗਏ ਸੀ। ਉਹਨਾਂ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਇਹ ਕਾਲ ਕੌਮੀ ਇਨਸਾਫ ਮੋਰਚੇ ਵੱਲੋਂ ਦਿੱਤੀ ਗਈ ਸੀ।
ਬਿਲਕੁਲ ਜੀ, ਕੌਮੀ ਇਨਸਾਫ ਮੋਰਚੇ ਨੂੰ ਲਗਭਗ 1 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ। ਉਹ ਮੋਹਾਲੀ ਦੇ ਵਿੱਚ ਆਪਣਾ ਸੰਘਰਸ਼ ਕਰ ਰਹੇ ਨੇ, ਉੱਥੇ ਬੈਠੇ ਨੇ
ਜੀ।
ਉਹਨਾਂ ਦਾ ਇਹ ਫੈਸਲਾ 3 ਘੰਟੇ ਵਾਸਤੇ ਕੋਈ ਟੋਲ ਨਹੀਂ ਲੱਗੇਗਾ। ਅੱਜ ਪੰਜਾਬ ਦੇ ਵੱਖ-ਵੱਖ ਟੋਲ ਪਲਾਜ਼ੇ ਜਿੰਨੇ ਪੰਜਾਬ ਦੇ ਵਿੱਚ ਲਗਭਗ 16-17 ਨੇ, ਉਹਨਾਂ ਦੇ ਨੁਮਾਇੰਦੇ ਉੱਥੇ ਪਹੁੰਚੇ। ਉਹਨਾਂ ਨੇ ਉੱਥੇ ਜਾ ਕੇ ਇਹ ਸਾਰਾ ਕੁਝ ਕੀਤਾ ਤੇ 3 ਘੰਟਿਆਂ ਵਾਸਤੇ ਉਹਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਸੀ ਉਹਦੇ ਵਿੱਚ ਜਿਹੜੀਆਂ ਜਥੇਬੰਦੀਆਂ ਇਹ ਮੋਰਚਾ ਲਾ ਕੇ ਬੈਠੀਆਂ ਨੇ, ਸਿੱਖ ਜਥੇਬੰਦੀਆਂ, ਉਹਨਾਂ ਦੇ ਨੁਮਾਇੰਦੇ ਵੀ ਸ਼ਾਮਲ ਸੀ।
ਜੀ,
ਸਾਂਝੇ ਤੌਰ ਦੇ ਉੱਤੇ ਇਹਨਾਂ ਨੇ ਫਿਰ ਇਹ ਟੋਲ ਪਲਾਜ਼ੇ ਅੱਜ ਖੁੱਲ੍ਹੇ ਰੱਖੇ ਤੇ ਲੋਕਾਂ ਨੇ ਇਹ ਚੀਜ਼ ਦਾ ਕਾਫੀ ਰਾਹਤ ਮਹਿਸੂਸ ਕੀਤੀ। ਤੁਸੀਂ ਜਾ ਕੇ ਵੀ ਆਏ ਸੀ, ਖੁਦ ਦੇਖ ਕੇ ਆਏ ਹੋ ਕਿ ਐਨ ਫ੍ਰੀ ਤੌਰ ਦੇ ਉੱਤੇ ਲੋਕ ਆ ਜਾ ਰਹੇ ਸਨ।
ਜੀ ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।